ਕਿਸਾਨ ਨੇ ਜਿਹੜੇ ਉਹ ਵੱਖ-ਵੱਖ ਸਾਧਨਾਂ ਦੇ ਰਾਹੀਂ ਪਹੁੰਚ ਰਹੇ ਨੇ। ਤਸਵੀਰਾਂ ਦਿਖਾ ਦਈਏ ਇੱਕ ਵਾਰੀ। ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਹੈਗਾ ਬਹੁਤ ਸਾਰੇ ਸਾਡੇ ਨਾਲ ਕਿਸਾਨ ਨੇ ਇਸ ਸਮੇਂ, ਨੌਜਵਾਨ ਨੇ ਤੇ ਬਜ਼ੁਰਗਾਂ ਦੇ ਨਾਲ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਧਰਮਕੋਟ ਤੋਂ ਜੀ।
ਧਰਮਕੋਟ ਤੋਂ ਜਾ ਰਹੇ ਹੋ ਦਿੱਲੀ ਫਿਰ?
ਹਾਂਜੀ।
ਪਰ ਰੋਕਾਂ ਬੜੀਆਂ ਮਜ਼ਬੂਤ ਨੇ।
ਰੋਕਾਂ ਤਾਂ ਕੋਈ ਨਹੀਂ, ਤੋੜ ਦਿਆਂਗੇ, ਠੋ ਤੋੜ ਲਾਂਗੇ।
ਹਾਂ ਜੀ, ਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਉਹਦਾ ਪ੍ਰਬੰਧ ਕਰ ਲਿਆ ਅਸੀਂ ਪਹਿਲਾਂ ਹੀ, ਹੁਣ ਕਰ ਲਈਆਂ ਬੋਰੀਆਂ ਬੂਰੀਆਂ ਗਿੱਲੀਆਂ ਜਾਂ ਸਿੱਟਿਆ ਉੱਤੇ, ਉਹਦੇ ਨਾਲ ਹੀ ਬੰਦ।
ਜੀ, ਤਿਆਰੀ ਕਰਕੇ ਆਏ ਹੋ ਤੁਸੀਂ ਵੀ?
ਤਿਆਰੀ ਫੁੱਲ ਜੀ।
ਜੀ, ਕੀ ਕਹੋਗੇ ਬਾਪੂ ਜਿਸ ਤਰ੍ਹਾਂ ਦੇ ਨਾਲ?
ਹਲੋ, ਉਹ ਨਹੀਂ ਤਾਂ ਗਵਰਨਮੈਂਟ ਦੀ ਤਿਆਰੀ ਨਹੀਂ ਜਿੰਨੀ ਸਾਡੀ ਤਿਆਰੀ ਹੈ। ਕੋਈ ਨਹੀਂ, ਹਜੇ ਤਾਂ ਅਸੀਂ ਪ- ਪਿੱਛੇ ਆਪਦੇ ਨਾ ਕਾਫਲੇ ਨੂੰ ਉਡੀਕਦੇ ਆ, ਜਦੋਂ ਆ ਗਿਆ ਨਾ, ਇਹ ਤਾਂ ਮਿੰਟਾਂ ਪੰਜਾਂ ਦੀ ਗੇਮ ਹੈ, ਗਾਂਹ ਲੰਘਣਾ ਸਾਡੇ ਲਈ।
ਹਾਂ ਜੀ ਜੀ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਕਿਸਾਨ ਸਾਥੀ ਆ ਰਹੇ ਨੇ?
ਲੱਖਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਆ ਰਿਹਾ ਜੀ। ਆਹ ਵੇਖੋ ਮਗਰ, ਮੜਾ ਕੈਮਰੇ ਵਾਲੇ ਕੋ ਇੱਧਰ ਮਾਰੋ, ਆਹ ਵੇਖੋ ਮਗਰ ਕਿੰਨੀ ਗਿਣਤੀ ਜਾ ਰਹੇ ਆ।
ਜਿਸ ਤਰ੍ਹਾਂ ਦੇ ਨਾਲ ਸਰਬਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਨੇ, ਉਹ ਵੀ ਪਹੁੰਚ ਚੁੱਕੇ ਨੇ, ਉਹ ਵੀ ਪਹੁੰਚ ਚੁੱਕੇ ਨੇ। ਕੀ ਕਹੋਗੇ ਪ੍ਰਧਾਨ ਜੀ?
ਦੇਖਦੇ ਆਪਾਂ ਪੋਜੀਸ਼ਨ ਦੇਖਦੇ ਹਾਂ, ਦੇਖਦੇ ਹਾਂ।
ਜੀ, ਕੋਈ ਗੱਲਬਾਤ ਹੋਈ ਹੈ ਸਰਕਾਰ ਦੇ ਨਾਲ ਉਸ ਤੋਂ ਬਾਅਦ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕੋਈ ਫੋਨ ਵਗੈਰਾ ਆਇਆ ਹੋਵੇ, ਕੋਈ ਭਰੋਸਾ?
ਨਾਲ ਕੋਈ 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 ਗੱਲ ਨਹੀਂ। ਨਹੀਂ, ਮੈਨੂੰ ਮੈਨੂੰ ਲੱਗਦਾ ਕੋਈ ਗੱਲਬਾਤ ਨਹੀਂ, ਬਸ ਗੱਲਾਂ ਹੀ ਆ, ਹੋਰ ਕੁਛ ਨਹੀਂ।
ਜੀ ਜੀ, ਸਰਬਣ ਸਿੰਘ ਪੰਧੇਰ ਜਿਹੜੇ ਨੇ ਉਹ ਵੀ ਪਹੁੰਚੇ ਨੇ, ਕਿਉਂਕਿ ਕਿਸਾਨ ਆਗੂ ਜਦੋਂ ਆਉਂਦੇ ਨੇ ਤਾਂ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਕੀ ਕਹੋਗੇ?
ਜਾਣ ਦਿਓ, ਜਾਣ ਦਿਓ।
ਪਲੀਜ਼ ਇੱਕ ਮਿੰਟ, ਕੋਈ ਸਰਕਾਰ ਦੇ ਨਾਲ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ?
ਨਹੀਂ, ਹਜੇ ਤੱਕ ਕੋਈ ਗੱਲਬਾਤ ਨਹੀਂ।
ਜੀ,
ਜੇ ਜੇ ਗੱਲਬਾਤ ਹੁੰਦੀ ਫਿਰ ਸਾਨੂੰ ਅਗਾਂਹ ਜਾਣ ਦੀ ਕੀ ਲੋੜ ਸੀ?
ਹੁਣ ਕੋਈ ਗੱਲਬਾਤ ਕਰੋਗੇ ਇੱਥੇ ਪ੍ਰਸ਼ਾਸਨ ਦੇ ਨਾਲ?
ਕੋਈ ਕਰ ਜਿਹੜਾ ਕੋਈ ਆ ਕੇ ਕਰੂਗਾ, ਸਾਡੇ ਨਾਲ ਕਰਾਂਗੇ ਗੱਲਬਾਤ।
ਜੀ ਜੀ ਜੀ, ਦੋ ਵੱਡੇ ਆਗੂ ਪਹੁੰਚ ਚੁੱਕੇ ਨੇ, ਦੋ ਵੱਡੇ ਆਗੂ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜੇ ਹੈਗੇ ਨੇ ਸਰਬਣ ਸਿੰਘ ਪੰਧੇਰ। ਹੁਣ ਜਿਹੜਾ ਜੋਸ਼ ਆ, ਜੋਸ਼ ਵਿਖਾ ਦਈਏ, ਕਿਉਂਕਿ ਆਗੂਆਂ ਦੇ ਨਾਲ ਜੋਸ਼ ਵੀ ਆਇਆ ਕਿਸਾਨਾਂ ਦੇ ਵਿੱਚ। ਵੱਡੇ ਆਗੂ ਪਹੁੰਚੇ ਨੇ। ਡੱਲੇਵਾਲ ਸਾਹਿਬ ਦਾ ਇਹੀ ਕਹਿਣਾ ਹੈ ਕਿ ਹਜੇ ਤੱਕ ਕੋਈ ਗੱਲਬਾਤ ਨਹੀਂ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਨਾ ਹੀ ਸਾਡੇ ਨਾਲ ਕੋਈ ਫੋਨ ਤੇ ਸੰਪਰਕ ਹੋਇਆ ਸਰਕਾਰ ਦਾ, ਤੇ ਨਾਲ ਪੰਧੇਰ ਸਾਹਿਬ ਹੋਣਾਂ ਦਾ ਵੀ ਇਹੀ ਕਹਿਣਾ। ਤਾਂ ਹੁਣ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਆਗੂਆਂ ਦੇ ਵੱਲੋਂ ਅਪਣਾਈ ਜਾਵੇਗੀ, ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਆ ਉਹ ਦਿਖਾ ਰਹੇ ਹਾਂ। ਆਵਾਜ਼ਾਂ ਆ ਰਹੀਆਂ ਹੋਣਗੀਆਂ, ਇਹ ਅਥਰੂ ਗੈਸ ਦੇ ਗੋਲੇ ਨੇ ਜਿਹੜੇ shambu border ਦੇ ਉੱਤੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਦੋ ਵੱਡੇ ਆਗੂ ਡੱਲੇਵਾਲ ਅਤੇ ਸਰਬਣ ਸਿੰਘ ਪੰਧੇਰ ਹੁਣੀ ਪਹੁੰਚੇ ਨੇ, ਪਰ ਫਿਰ ਵੀ ਕੀ ਕਿਸਾਨ ਜਿਹੜੇ ਹੈਗੇ ਨੇ ਜਾਂ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਪ੍ਰਸ਼ਾਸਨ ਗੱਲਬਾਤ ਕਰਨ ਦੇ ਰੌ ਦੇ ਵਿੱਚ ਨਹੀਂ ਹੈਗਾ। ਥੋੜ੍ਹੀਆਂ ਜਿਹੀਆਂ ਤਸਵੀਰਾਂ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਨੇੜੇ ਹੋ ਕੇ ਵਿਖਾ ਦਈਏ, ਕਿਉਂਕਿ ਜਿਸ ਹਿਸਾਬ ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਨਾ ਉਹਨਾਂ ਨੂੰ ਮੀਡੀਆ ਨੂੰ ਬਖਸ਼ਿਆ ਜਾ ਰਿਹਾ ਹੈ ਤੇ ਕਿਸਾਨਾਂ ਨੂੰ ਤਾਂ ਬਖਸ਼ਣੀ ਕੀ ਹੈ। ਸਾਹਮਣੇ ਜਿਹੜੀਆਂ ਤਸਵੀਰਾਂ ਨੇ ਮੈਂ ਤੁਹਾਨੂੰ ਦਿਖਾ ਦੇਣਾ, ਇਹ ਘੱਗਰ ਦਰਿਆ ਦਾ ਪੁਲ ਹੈ ਜਿੱਥੇ ਇਹ ਬੈਰੀਕੇਡਿੰਗ ਕੀਤੀ ਗਈ ਹੈ, ਕੋਸ਼ਿਸ਼ ਕੀਤੀ ਗਈ ਹੈ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਲਗਾਤਾਰ ਜਾ ਰਹੀ ਹੈ। ਪਰ ਫਿਲਹਾਲ ਦੀ ਘੜੀ ਜਿਹੜੇ ਹੈਗੇ ਨੇ ਕਿਸਾਨ ਆਗੂ ਤਾਂ ਪਹੁੰਚ ਗਏ ਨੇ, ਪਰ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਨੂੰ shambu border ਤੋਂ ਵਿਖਾ ਰਿਹਾ।
ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਇਆ, ਪਰ ਇਹ ਅੰਦੋਲਨ ਦੀਆਂ ਤਸਵੀਰਾਂ ਕੁਝ ਵੱਖਰੀਆਂ ਨੇ। ਡਰੋਨ ਉਸ ਅੰਦੋਲਨ ਦੇ ਵਿੱਚ ਨਹੀਂ ਕਿਤੇ ਦਿਖਿਆ ਸੀ, ਖੱਡੇ ਪੁੱਟੇ ਗਏ, ਸੜਕਾਂ ਪੁੱਟੀਆਂ ਗਈਆਂ, ਇਹ ਸਭ ਕੁਝ ਸੀ। ਪਰ ਜਿਹੜਾ ਜਿਸ ਹਿਸਾਬ ਦੇ ਨਾਲ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ, ਕਿਉਂਕਿ ਜਦੋਂ ਅੰਦੋਲਨ ਹੋਇਆ ਉਸ ਸਮੇਂ ਹਰਿਆਣਾ ਸਰਕਾਰ ਨੂੰ ਲੱਗਦਾ ਨਹੀਂ ਸੀ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ, ਤਾਂ ਕਿਤੇ ਨਾ ਕਿਤੇ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਹ ਸਖਤ ਵੀ ਹੋਇਆ ਤੇ ਕਿਸਾਨ ਵੀ ਕਹਿੰਦੇ ਸਾਡੀ ਵੀ ਤਿਆਰੀ ਹੈ, ਸਾਡਾ ਵੀ ਇੱਕ ਤਜਰਬਾ ਹੋਇਆ ਅੰਦੋਲਨ ਦੇ ਵਿੱਚੋਂ ਕਿਵੇਂ ਜਿਹੜਾ ਹੈਗਾ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣਾ। ਡਰੋਨ ਦੀਆਂ ਤਸਵੀਰਾਂ ਦੇਖੋ, ਇਹ ਤਸਵੀਰਾਂ ਬੜੀਆਂ ਅਜੀਬ ਨੇ। ਹੁਣ ਤੁਹਾਡੇ ਸਾਹਮਣੇ ਜਿਹੜਾ ਹੈਗਾ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਉਹ ਕੋਸ਼ਿਸ਼ ਜਿਹੜਾ ਹੈਗਾ ਲਗਾਤਾਰ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਹੈਗੇ ਨੇ ਅਥਰੂ ਗੈਸ ਤੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ। ਇਹ ਡਰੋਨ ਵਾਲੀਆਂ ਤਸਵੀਰਾਂ ਬੜੀਆਂ ਅਜੀਬ ਨੇ। ਜਦੋਂ ਪਹਿਲਾਂ ਅੰਦੋਲਨ ਹੋਇਆ, ਤਸਵੀਰਾਂ, ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਹਮਣੇ ਦੇਖੋ, ਬਿਲਕੁਲ ਤੁਹਾਨੂੰ ਡਰੋਨ ਨਜ਼ਰ ਆ ਰਿਹਾ ਹੋਵੇਗਾ। ਇਹ ਡਰੋਨ ਜਿਹੜਾ ਹੈਗਾ ਕਿਸਾਨਾਂ ਦੇ ਉੱਤੇ ਅਥਰੂ ਗੈਸ ਤੇ ਗੋਲੇ ਦਾਗ ਰਿਹਾ। ਵੈਸੇ ਬੜੀਆਂ ਪਾਬੰਦੀਆਂ ਹੁੰਦੀਆਂ ਜਿਹੜਾ ਹੈਗਾ ਡਰੋਨ ਦੇ ਉੱਤੇ, ਪਰ ਕਿਸਾਨਾਂ ਦੇ ਲਈ ਖੁੱਲ੍ਹ ਵੀ ਹੈ ਤੇ ਅਥਰੂ ਗੈਸ ਤੇ ਗੋਲੇ ਵੀ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ, ਪਰ ਕਿਸਾਨ ਵੀ ਜਿਹੜੇ ਪਿੱਛੇ ਨਹੀਂ ਹਟ ਰਹੇ, ਲਗਾਤਾਰ ਅੱਗੇ ਵਧਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੇ ਨੇ।